ਸਿਹਤ ਵਿਭਾਗ ਦਾ ਕਾਰਨਾਮਾ ਸਾਹਮਣੇ ਆਇਆ ਹੈ। ਸਿਹਤ ਵਿਭਾਗ ਵੱਲੋਂ ਜੋ ਲਾਪਰਵਾਹੀ ਵਰਤੀ ਗਈ, ਉਸ ਦੇ ਵਿੱਚ ਕਿਹਾ ਗਿਆ ਕਿ ਇੱਕ ਜੋ ਬੱਚਾ ਸੀ, ਜੋ ਬੰਦਾ ਸੀ, ਉਹ ਜਿਉਂਦਾ ਹੈ, ਪਰ ਕਾਗਜ਼ਾਂ ਦੇ ਵਿੱਚ ਉਸ ਨੂੰ ਮੁਰਦਾ ਸਾਬਤ ਕਰ ਦਿੱਤਾ ਗਿਆ ਹੈ। ਜੀ ਹਾਂ, ਫਿਰੋਜ਼ਪੁਰ ਦੇ ਪਿੰਡ ਨਵੇਂ ਪੁਰਬਾ ਦਾ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਵਿਸ਼ਾਲ ਜੋ ਨਾਮੀ ਨੌਜਵਾਨ ਨੂੰ ਕਾਗਜ਼ਾਂ ਦੇ ਵਿੱਚ ਮ੍ਰਿਤ ਦਿਖਾ ਦਿੱਤਾ ਗਿਆ ਹੈ ਤੇ ਕਿਸੇ ਬੀਮਾ ਕੰਪਨੀ ਤੋਂ ਪੈਸੇ ਲੈਣ ਦੇ ਲਈ ਕਾਗਜ਼ਾਂ 'ਚ ਇਹ ਹੇਰਫੇਰ ਕੀਤਾ ਗਿਆ। ਇਸੇ ਦੇ ਤਹਿਤ ਇਸ ਸ਼ਖਸ ਨੂੰ ਜੋ ਹੈ ਮ੍ਰਿਤਕ ਦਿਖਾਇਆ ਗਿਆ ਤੇ ਜਲ ਪ੍ਰਵਾਹ ਕਰਨ ਦਾ ਵੀ ਇੱਕ ਜਾਲੀ ਕਾਗਜ਼ਾਤ ਤਿਆਰ ਕੀਤਾ ਗਿਆ ਸੀ। ਇਹ ਜੋ ਸਰਟੀਫਿਕੇਟ ਤਿਆਰ ਕੀਤਾ ਗਿਆ ਸੀ ਤੇ ਉਸ ਦੇ ਵਿੱਚ ਜੋ ਲਿਖਿਆ ਹੋਇਆ ਸੀ, ਲਿਖਿਆ ਕਿ ਮੈਂ ਹਾਲੇ ਕੁਆਰਾ, ਮੈਨੂੰ ਕਾਗਜ਼ਾਂ 'ਚ ਜੋ ਦਿਖਾਇਆ ਗਿਆ ਹੈ ਉਹ ਵਿਆਹਿਆ ਦਿਖਾਇਆ ਗਿਆ ਨਹੀਂ। ਇਸ ਤਰ੍ਹਾਂ ਦਾ ਇੱਕ ਜੋ ਜਾਲ ਸਾਹਮਣੇ ਆਇਆ ਇੱਕ ਬੀਮਾ ਕੰਪਨੀ। ਤੁਹਾਨੂੰ ਯਾਦ ਹੋਏਗਾ ਕਿ ਪਿਛਲੇ ਦਿਨਾਂ ਦੇ ਵਿੱਚ ਯੂਪੀ ਦੇ ਇੱਕ ਬਹੁਤ ਵੱਡੇ ਰੈਕਟ ਦਾ ਭੰਡਾਫੋੜ ਹੋਇਆ ਸੀ, ਜਿਸ ਦੇ ਵਿੱਚ ਕਿ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਲੋਕਾਂ ਨੂੰ ਮ੍ਰਿਤ ਦਿਖਾ ਕੇ ਪੈਸੇ ਹਾਸਲ ਕੀਤੇ ਗਏ ਸੀ ਬੀਮਾ ਕੰਪਨੀਆਂ ਤੋਂ। ਉਸੇ ਦੀ ਇੱਕ ਕੜੀ ਇੱਥੇ ਵੀ ਨਜ਼ਰ ਆਈ ਹੈ, ਨਵੇਂ ਪੂਰਬਾ ਪਿੰਡ ਫਿਰੋਜ਼ਪੁਰ ਦੀ, ਜਿੱਥੇ ਇੱਕ ਸ਼ਖਸ ਨੂੰ ਪਹਿਲਾਂ ਹੀ ਮੁਰਦਾ ਦਿਖਾ ਦਿੱਤਾ ਗਿਆ ਜਦਕਿ ਉਹ ਜਿਉਂਦਾ ਹੈ। ਔਰ ਮਕਸਦ ਕੀ ਹੈ? ਮਕਸਦ ਸਿਰਫ ਇਹ ਹੈ ਕਿ ਬੀਮਾ ਕੰਪਨੀ ਤੋਂ ਪੈਸੇ ਲਏ ਜਾਣ। ਤਾਂ ਫਿਰੋਜ਼ਪੁਰ ਦੇ ਨਵੇਂ ਪੁਰਬਾ ਪਿੰਡ ਦਾ ਇਹ ਮਾਮਲਾ ਸਾਹਮਣੇ ਆਇਆ ਹੈ। ਵਿਸ਼ਾਲ ਜੋ ਨਾਮੀ ਇੱਕ ਜੋ ਬੰਦਾ ਹੈ, ਉਸ ਨੂੰ ਕਾਗਜ਼ਾਂ 'ਚ ਮ੍ਰਿਤਕ ਦਿਖਾ ਦਿੱਤਾ ਗਿਆ ਤੇ ਜੋ ਜਾਲੀ ਸਰਟੀਫਿਕੇਟ ਬਣਾਇਆ ਗਿਆ ਸੀ, ਉਹ ਬਣਾਇਆ ਗਿਆ ਸੀ ਕਿ ਇਸ ਸ਼ਖਸ ਦਾ ਜਲ ਪ੍ਰਵਾਹ ਵੀ ਕਰ ਦਿੱਤਾ ਗਿਆ, ਯਾਨੀ ਤੁਰਦੇ ਫਿਰਦੇ ਬੰਦੇ ਨੂੰ ਜੋ ਦਿਖਾਇਆ ਗਿਆ ਉਹ ਦਿਖਾਇਆ ਗਿਆ ਕਿ ਇਹ ਸ਼ਖਸ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਮਕਸਦ ਉਹਦੇ ਪਿੱਛੇ ਇਹ ਸੀ ਕਿ ਇੱਕ ਬੀਮਾ ਕੰਪਨੀ ਤੋਂ ਪੈਸੇ ਲੈਣੇ ਸੀ। ਤੇ ਇਹ ਲਾਪਰਵਾਹੀ ਜੋ ਸਿਹਤ ਵਿਭਾਗ ਵੱਲੋਂ ਸਾਹਮਣੇ ਆਈ ਹੈ, ਉਸ ਤੋਂ ਬਾਅਦ ਇੱਕ ਬੜੇ ਸਵਾਲ ਖੜੇ ਹੁੰਦੇ ਨੇ ਕਿ ਇਸ ਤਰ੍ਹਾਂ ਦੇ ਹੋਰ ਕਿੰਨੇ ਕੇਸ ਹੋਣਗੇ। ਹੁਣ ਇਸ ਦੇ ਵਿੱਚ ਜੋ ਜਾਂਚ ਏਜੰਸੀਆਂ ਨੇ, ਪੁਲਿਸ ਹੈ, ਉਹ ਜਾਂਚ ਕਰਦੀ ਹੈ ਤਾਂ ਅੱਗੇ ਬਹੁਤ ਸਾਰੇ ਲੋਕਾਂ ਦੇ ਨਾਲ ਇਹ ਸਾਰੀ ਕਹਾਣੀ ਜੁੜੇਗੀ ਜਿਨ੍ਹਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਸਕਦੀ ਹੈ।
ਜੀ, ਮੇਰੀ ਡੈਥ ਹੋ ਗਈ ਆ। ਜੋ ਕਿ
ਕਿਵੇਂ ਡੈਥ ਹੋਈ, ਕਿਹਨੇ ਬਣਾਇਆ ਸਾਰਾ ਇਹ ਸਿਸਟਮ?
ਇਹ ਜੋ ਕਾਗਜ਼ਾਂ ਦੇ ਵਿੱਚ ਡਾਕਟਰਾਂ ਨੇ ਬਣਾਇਆ ਗਿਆ ਜੀ, ਜਿਹੜੀ ਮੇਰਾ ਵਿਆਹ ਨਹੀਂ ਹੋਇਆ ਜੀ, ਉਹ ਵੀ ਮੇਰੇ ਕੋਲ ਪ੍ਰੂਫ ਹੈਗੇ ਆ ਜੀ।
ਕਾਗਜ਼ਾਂ ਦੇ ਵਿੱਚ ਜੋ
ਮੇਰੀ ਘਰ ਵਾਲੀ ਬਣੀ ਹੋਈ ਡਾਕੂਮੈਂਟਾਂ ਦੇ ਵਿੱਚ ਹੀ।
ਹਾਂ।
ਉਹਨੇ ਮਤਲਬ ਕੀ ਕੀਤਾ ਹੋਇਆ ਸਾਰਾ ਕੁਝ ਬਈ ਇਹਦੀ।
ਕਾਗਜ਼ਾਂ ਦੇ ਵਿੱਚ ਕੌਣ ਘਰ ਵਾਲੀ ਬਣ ਗਈ ਤੁਹਾਡੀ?
ਸੰਜਨਾ ਨਾਂ ਦੀ ਲੜਕੀ ਹੈ, ਮੈਨੂੰ ਨਹੀਂ ਪਤਾ ਕੌਣ ਹੈ ਸੰਜਨਾ। ਹਾਂਜੀ।
ਉਹਨੇ ਸਾਰਾ ਕੁਝ ਇੱਕ ਅੱਗੇ ਬਣਵਾਇਆ ਸਾਰਾ?
ਹਾਂਜੀ, ਉਹਨੇ ਸਾਰਾ ਕੁਝ ਕੀਤਾ ਹੈ, ਮੇਰੀ ਮੌਤ ਮੂਤ ਸਾਰਾ ਉਹਨੇ ਕੁਝ ਕੀਤਾ ਹੈ ਜੀ।
ਘੋਸ਼ਣਾ ਪੱਤਰ ਵੀ ਲੱਗਾ ਨਾਲ?
ਘੋਸ਼ਣਾ ਪੱਤਰ ਵੀ ਲੱਗਾ ਹੈ।
ਉਹਦੇ ਤੇ ਕੀ ਲਿਖਿਆ ਹੈ?
ਉਹਦੇ ਤੇ ਲਿਖਿਆ ਹੋਇਆ ਜੀ, ਜੋ ਮੇਰਾ ਵਿਸ਼ਾਲ ਪਤੀ
ਹਾਂ। ਤੇ
ਬਿਮਾਰ ਆਈ, ਉਹਨੂੰ ਮੈਂ ਡਰੋਲੀ ਭਾਈ ਲੈ ਕੇ ਚੱਲੀ ਮੈਡੀਸਿਟੀ ਹਸਪੀਟਲ, ਉਹਦੇ ਦਿਲ ਦੇ ਵਿੱਚ ਪੇਨ ਹੁੰਦੀ ਪਈ ਸੀਗੀ ਤੇ ਉਹਨੂੰ ਚੋਟੀਆਂ ਕਲਾ ਲਿਜਾਂਦੇ ਰਾਹ 'ਚ ਉਹਦੀ ਮੌਤ ਹੋ ਗਈ ਪੇਨ ਕਰਕੇ, ਹਾਰਟ ਅਟੈਕ ਆ ਗਿਆ।
ਹਾਂ, ਤੇ ਸਰਟੀਫਿਕੇਟ ਬਣਾ ਤੇ ਸਰਟੀਫਿਕੇਟ ਬਣਾਤਾ ਉਹਨਾਂ ਨੇ?
ਸਰਟੀਫਿਕੇਟ ਬਣਾ ਦਿੱਤਾ, ਡੈਥ ਸਰਟੀਫਿਕੇਟ।
ਅੱਛਾ, ਹੋਰ ਤੁਸੀਂ ਪੁਲਿਸ ਨੂੰ ਸ਼ਿਕਾਇਤ ਦਿੱਤੀ?
ਪੁਲਿਸ ਨੂੰ ਹਾਂਜੀ ਦਿੱਤੀ ਹੋਈ ਸ਼ਿਕਾਇਤ।
ਹੋਰ ਕੀ ਮੰਗ ਕੀ ਕਰਦੇ ਹੋ ਕਾਰਵਾਈ?
ਮੰਗ ਇਹ ਕਰਦੇ ਆ ਜੀ, ਜਿਨ੍ਹਾਂ ਨੇ ਬਣਾਇਆ ਗਿਆ ਤੇ ਜਿਨ੍ਹਾਂ ਵੱਲੋਂ ਬਣਾਇਆ ਗਿਆ ਹੈ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ।
ਹੁਣੇ ਹੀ ਮੇਰੇ ਕੋਲ 2 ਮਿੰਟ ਪਹਿਲਾਂ ਹੀ ਕਿਸੇ ਨੇ ਕੰਪਲੇਂਟ ਕੀਤੀ ਹੈ ਵੀ ਉਸ ਨੂੰ ਕੁਛ ਉਹਨੇ ਲੋਨ ਲੈਣਾ ਸੀ। ਲੋਨ ਲੈਣ ਦੇ ਸਬੰਧ ਵਿੱਚ ਉਹਨੇ ਕਿਸੇ ਡਾਕੂਮੈਂਟ ਦਿੱਤੇ ਹੋਏ ਸੀ। ਕੁਛ ਤਿੰਨ ਚਾਰ ਜਣਿਆਂ ਦਾ ਇੱਕ ਗਰੋਹ ਆ, ਇਹਦੇ ਦੱਸਣ ਮੁਤਾਬਕ ਵੀ ਉਹ ਡਾਕੂਮੈਂਟਸ ਦਿੱਤੇ, ਜਿਸ ਨੇ ਉਹਨੂੰ ਮਿਸਯੂਜ਼ ਕਰਕੇ ਇਸ ਦੀ ਇੰਸ਼ੋਰੈਂਸ ਕਰਾਈ, ਲਾਈਫ ਇੰਸ਼ੋਰੈਂਸ, ਤੇ ਇਹਦੇ ਕਹਿਣ ਮੁਤਾਬਕ ਇਸ ਦਾ ਡੈਥ ਸਰਟੀਫਿਕੇਟ ਉਹਨਾਂ ਨੇ ਬਣਾਇਆ ਤਾਂ ਕਿ ਉਹ ਇੰਸ਼ੋਰੈਂਸ ਕਲੇਮ ਕਰ ਸਕਣ। ਤੇ ਇਹ ਅਸੀਂ ਵੈਰੀਫਾਈ ਕਰ ਰਹੇ ਹਾਂ। ਵੈਰੀਫਾਈ ਕਰਦੇ ਮੇਰੀ ਟੀਮ ਉਹਨਾਂ ਨੂੰ ਇਮੀਡੀਏਟਲੀ, ਜੇ ਇਹਨਾਂ ਨੇ ਅਜਿਹਾ ਕੀਤਾ ਹੈ, ਤੇ ਇਮੀਡੀਏਟਲੀ ਅਸੀਂ ਉਹਨਾਂ ਦੇ ਐਕਸ਼ਨ ਲਵਾਂਗੇ, ਲੀਗਲ ਐਕਸ਼ਨ।
ਸਾਡੇ ਪੱਤਰਕਾਰ ਸਰਬਜੀਤ ਸਿੰਘ ਇਸ ਸਮੇਂ ਫੋਨ ਲਾਈਨ ਤੇ ਜੁੜ ਚੁੱਕੇ ਨੇ। ਸਰਬਜੀਤ, ਇਹ ਜਿਹੜਾ ਸਾਰਾ ਮਾਮਲਾ ਸਾਹਮਣੇ ਆਇਆ ਹੈ, ਜੋ ਸਿਹਤ ਵਿਭਾਗ ਦੀ ਲਾਪਰਵਾਹੀ ਵੀ ਸਾਹਮਣੇ ਆਈ ਹੈ, ਕੀ ਹੁਣ ਕੁਝ ਜੋ ਕਰਮਚਾਰੀ ਨੇ ਉਹਨਾਂ ਦੇ ਖਿਲਾਫ ਵੀ ਜਾਂਚ ਬਿਠਾਈ ਗਈ ਹੈ? ਕਿਉਂਕਿ ਜਿਵੇਂ ਪੁਲਿਸ ਕਹਿ ਰਹੀ ਹੈ ਕਿ ਅੱਗੇ ਅਸੀਂ ਵੈਰੀਫਿਕੇਸ਼ਨ ਕਰ ਰਹੇ ਤੇ ਕਾਰਵਾਈ ਕਰਾਂਗੇ।
ਦੇਖੋ, ਜਿਹੜਾ ਐਡਾ ਵੱਡਾ ਜਿਹੜਾ ਕਾਰਨਾਮਾ ਸਿਹਤ ਵਿਭਾਗ ਦਾ ਸਾਹਮਣੇ ਆਇਆ ਵੀ ਦੱਸਿਆ ਜਾ ਰਿਹਾ ਵੀ ਇਹ ਜਿਹੜਾ ਸਿਹਤ ਵਿਭਾਗ ਹੈ, ਇਹ ਜ਼ਿਲ੍ਹਾ ਮੋਗਾ ਦਾ ਇਹ ਹੈਗਾ ਵੀ ਜਿੱਥੇ ਜਿਹੜੇ ਸਾਰੇ ਜਾਲੀ ਜਿਹੜੇ ਕਾਗਜ਼ਾਤ ਜਿਹੜੇ ਆ ਉਹ ਤਿਆਰ ਹੋਏ ਨੇ, ਕਿਉਂਕਿ ਐਡੀ ਵੱਡੀ ਜਿਹੜੀ ਆ ਚੂਕ ਕਹਿ ਸਕਦੇ ਆ ਤੇ ਜਾਂ ਇਹ ਜਾਣ ਬੁੱਝ ਕੇ ਜਿਹੜਾ ਵੀ ਕਿਸੇ ਮਿਲੀ ਭੁਗਤ ਕਰਕੇ ਵੀ ਇਹ ਜਿਹੜੇ ਕਾਗਜ਼ ਤਿਆਰ ਕੀਤੇ ਗਏ, ਆਪਣੇ ਆਪ ਦੇ ਵੱਡੇ ਵਿੱਚ ਹੀ ਵੱਡੀ ਗੱਲ ਜਿਹੜੀ ਆ ਸਾਹਮਣੇ ਆ ਰਹੀ ਹੈ। ਕਿਉਂਕਿ ਇੱਕ ਸ਼ਖਸ ਹੈ ਜਿਹੜਾ ਬਿਲਕੁਲ ਵਿਸ਼ਾਲ ਨਾਮਕ ਜਿਹੜਾ ਲੜਕਾ ਹੈਗਾ, ਜਿੰਦਾ ਜਾਗਦਾ ਤੇ ਫਿਰੋਜ਼ਪੁਰ ਦਾ ਜਿਹੜਾ ਨਵਾਂ ਪੂਰਬਾ ਪਿੰਡ ਦਾ ਜਿਹੜਾ ਉਹ ਰਹਿਣ ਵਾਲਾ, ਤੇ ਉਸ ਜਿੰਦਾ ਜਾਗਦੇ ਨੂੰ ਜਿਹੜਾ ਮਰਿਆ ਸਾਬਿਤ ਕਰਕੇ ਤੇ ਉਹਦੇ ਜਿਹੜਾ ਕਲੇਮ ਲੈਣ ਦੀ ਜਿਹੜੀ ਆ ਕੋਸ਼ਿਸ਼ ਜਿਹੜੀ ਆ ਇੱਕ ਗਰੋਹ ਵੱਲੋਂ ਜਿਹੜੀ ਆ ਕੀਤੀ ਗਈ ਹੈ। ਕਿਉਂਕਿ ਜਿਸ ਤਰ੍ਹਾਂ ਪੁਲਿਸ ਅਧਿਕਾਰੀ ਨੇ ਦੱਸਿਆ ਵੀ ਇੱਕ ਗਰੋਹ ਬਣਿਆ ਹੋਇਆ ਤੇ ਜੋ ਇਹੋ ਜਿਹੇ ਕੰਮਾਂ ਨੂੰ ਅੰਜਾਮ ਦਿੰਦਾ ਤੇ ਜਿਹੜੇ ਜਾਲੀ ਡਾਕੂਮੈਂਟ ਜਿਹੜੇ ਬਣਾ ਕੇ ਤੇ ਲੋਕਾਂ ਨੂੰ ਜਿਹੜਾ ਜਿੰਦੇ ਲੋਕਾਂ ਨੂੰ ਮਰਿਆ ਸਾਬਤ ਕਰਕੇ ਤੇ ਉਹਨਾਂ ਦੀ ਜਿਹੜਾ ਕਲੇਮ ਲੈਣ ਦੀ ਜਿਹੜੀਆਂ ਉਹ ਕੋਸ਼ਿਸ਼ਾਂ ਕਰਦਾ। ਹੁਣ ਪੁਲਿਸ ਇਸ ਗੱਲ ਦੀ ਜਿਹੜੀ ਲੋਕ ਜਿਹੜੇ ਆ ਇਹ ਕਿੱਥੋਂ ਦੇ ਰਹਿਣ ਵਾਲੇ ਆ ਤੇ ਕਿਸ ਤਰ੍ਹਾਂ ਇਹਨਾਂ ਨੇ ਇਸ ਸਾਰੇ ਕਾਗਜ਼ਾਂ ਨੂੰ ਤਿਆਰ ਕਰਵਾਇਆ ਤੇ ਇਸ ਜਿਹੜੀ ਆ ਵੀ ਮਾਮਲੇ ਤੇ ਉਦੋਂ ਪਰਦਾ ਜਿਹੜਾ ਉੱਠੇਗਾ, ਕਿਉਂਕਿ ਇਹ ਵਿਸ਼ਾਲ ਨਾਮਕ ਜਿਹੜਾ ਲੜਕਾ ਸੀਗਾ, ਇਹਨੇ ਕਿਸੇ ਇਹ ਕੋਲ ਆਪਣੇ ਜਿਹੜੇ ਕਾਗਜ਼ ਦਿੱਤੇ ਸੀਗੇ ਵੀ ਲੋਨ ਲੈਣ ਵਾਸਤੇ, ਲੇਕਿਨ ਉਸ ਸ਼ਖਸ ਨੇ ਵੀ ਇਹਦੇ ਜਿਹੜੇ ਕਾਗਜ਼ਾਂ ਦਾ ਜਿਸ ਤਰ੍ਹਾਂ ਇਹਨੇ ਦੋਸ਼ ਲਾਇਆ ਵਿਸ਼ਾਲ ਨੇ ਵੀ ਉਹਨੇ ਮੇਰੇ ਕਾਗਜ਼ਾਂ ਦਾ ਮਿਸਯੂਜ਼ ਕੀਤਾ ਤੇ ਉਹਦੇ ਉੱਤੇ ਹੀ ਜਿਹੜਾ ਇਸ ਤਰ੍ਹਾਂ ਦੇ ਜਿਹੜੇ ਜਾਲੀ ਕਾਗਜ਼ਾਤ ਤਿਆਰ ਕਰਵਾਏ ਗਏ ਨੇ। ਇਹ ਖੁਲਾਸਾ ਉਦੋਂ ਹੋਇਆ ਜਦੋਂ ਸਰਪੰਚ ਦੇ ਕੋਲ ਵੈਰੀਫਿਕੇਸ਼ਨ ਕਰਨ ਗਏ ਏਜੰਟਾਂ ਵੱਲੋਂ, ਜਦੋਂ ਬੈਂਕ ਦੇ ਜਿਹੜੇ ਏਜੰਟ ਸੀਗੇ ਜਾਂ ਬੀਮਾ ਪਾਲਿਸੀ ਦੇ ਏਜੰਟ ਸੀਗੇ, ਉਹ ਜਿਹੜੇ ਪਿੰਡ ਵਿੱਚ ਜਦੋਂ ਜਾਣਕਾਰੀ ਪ੍ਰਾਪਤ ਕਰਨ ਗਏ ਕਿ ਆਖਿਰ ਵਾਕਈ ਇਹ ਜਿਹੜਾ ਲੜਕਾ ਹੈਗਾ ਮਰ ਚੁੱਕਾ ਹੈ ਜਾਂ ਕੀ ਕਾਰਨ ਹੈ, ਤੇ ਉਦੋਂ ਪਤਾ ਚੱਲਿਆ ਵੀ ਇਹ ਲੜਕਾ ਜਿਹੜਾ ਇਹ ਤਾਂ ਜਿੰਦਾ ਜਾਗਦਾ ਜਿਹੜਾ ਲੜਕਾ ਹੈਗਾ, ਤੇ ਇਹਦਾ ਵਿਆਹ ਵੀ ਜਿਹੜਾ ਨਹੀਂ ਹੋਇਆ ਹੋਇਆ। ਇਹਦੀ ਜਿਹੜੀ ਆ ਜਾਲੀ ਕਾਗਜ਼ ਤਿਆਰ ਕਰਕੇ ਇਹਦੀ ਵਹੁਟੀ ਵੀ ਜਿਹੜੀ ਆ ਨਕਲੀ ਜਿਹੜੀ ਹੈ ਜਾਲੀ ਜਿਹੜੀ ਆ ਉਹ ਇਹਦੇ ਵਿੱਚ ਦਰਸਾਈ ਗਈ ਹੈ। ਵੀ ਜਦ ਕਹਿ ਸਕਦੇ ਆ ਵੀ ਪੂਰੀ ਪਲੈਨਿੰਗ ਦੇ ਜਿਹੜੀ ਆ ਉਹ ਠੱਗਣ ਦੀ ਫਿਰਾਕ ਦੇ ਵਿੱਚ ਇਹ ਲੋਕ ਸੀਗੇ। ਹੁਣ ਪੁਲਿਸ ਇਹ ਜਾਂਚ ਕਰੇਗੀ ਵੀ ਆਖਿਰ ਇਹ ਜਿਹੜੀ ਆ ਵੀ ਕਲੇਮ ਦੀ ਜਿਹੜੀ ਆ ਰਕਮ ਇਹ ਲਿਜਾ ਚੁੱਕੇ ਆ ਜਾਂ ਹਜੇ ਮਿਲਣੀ ਸੀਗੀ, ਤਾਂ ਜੋ ਇਹਨਾਂ ਦੇ ਪਤਾ ਚੱਲ ਸਕੇ ਵੀ ਇਹਨਾਂ ਨੇ ਜਿਹੜੀ ਠੱਗੀ ਮਾਰਨ ਦਾ ਕੀ ਮਾਪਦੰਡ ਸੀਗਾ ਤੇ ਕਿੰਨੇ ਲੋਕ ਇਹਦੇ ਵਿੱਚ ਸ਼ਾਮਲ ਸੀਗੇ ਤੇ ਇਹ ਜਿਹੜਾ ਗਰੋਹ ਹੈਗਾ ਇਹ ਕਿੱਥੇ ਕਿੱਥੇ ਜਿਹੜਾ ਉਹ ਕੰਮ ਕਰਦਾ।
ਜੀ
ਜੀ ਦਲੀਪ।
ਜੀ ਜੀ ਧੰਨਵਾਦ ਸਰਬਜੀਤ ਗੱਲਬਾਤ ਦੇ ਲਈ। ਤਾਂ ਇਹ ਜੋ ਖਬਰ ਹੈ, ਇਹ ਇਸ ਸਮੇਂ ਫਿਰੋਜ਼ਪੁਰ ਤੋਂ ਬੜੀ ਹੈਰਾਨ ਕਰਨ ਵਾਲੀ ਖਬਰ ਇਹ ਹੈ ਕਿ ਜਿਉਂਦੇ ਜਾਗਦੇ ਸ਼ਖਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਤੇ ਉਸ ਤੋਂ ਬਾਅਦ ਇੱਕ ਬੀਮਾ ਕਰਾ ਕੇ ਉਸ ਦਾ ਕਲੇਮ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਗਈ। ਮਾਮਲਾ ਉਸ ਵੇਲੇ ਖੁੱਲ ਗਿਆ ਜਦੋਂ ਕਲੇਮ ਦੇਣ ਵਾਲੀ ਕੰਪਨੀ ਪਿੰਡ ਪਹੁੰਚੀ ਨਵੇਂ ਪੁਰਬਾ ਤੇ ਉੱਥੇ ਦੇ ਸਰਪੰਚ ਤੋਂ ਵੈਰੀਫਿਕੇਸ਼ਨ ਕੀਤੀ ਕਿ ਇਹ ਜੋ ਸ਼ਖਸ ਵਿਸ਼ਾਲ ਜੋ ਨਾਮ ਦਾ, ਕਿ ਉਹ ਉਸ ਦੀ ਮੌਤ ਹੋ ਚੁੱਕੀ ਹੈ। ਫਿਰ ਉੱਥੇ ਖੁਲਾਸਾ ਹੋਇਆ ਕਿ ਨਹੀਂ, ਇਹ ਨੌਜਵਾਨ ਜਿਉਂਦਾ ਹੈ, ਇਸ ਦਾ ਵਿਆਹ ਤੱਕ ਨਹੀਂ ਹੋਇਆ, ਜੋ ਸਰਟੀਫਿਕੇਟ ਦੇ ਵਿੱਚ ਦਿਖਾਇਆ ਗਿਆ ਕਿ ਇਸ ਦਾ ਵਿਆਹ ਹੋ ਚੁੱਕਾ ਹੈ ਤੇ ਸਰਟੀਫਿਕੇਟ ਇਸ ਤਰ੍ਹਾਂ ਦਾ ਵੀ ਬਣਵਾ ਲਿਆ ਗਿਆ ਕਿ ਜਿਸ ਦੇ ਵਿੱਚ ਸੰਸਕਾਰ ਵੇਲੇ ਉਸਦੇ ਸਰੀਰ ਨੂੰ ਜਲ ਪ੍ਰਵਾਹ ਕੀਤਾ ਗਿਆ।